ਨਾਮ ਆਪਣਾ ਜੀ?
ਮੇਰਾ ਨਾਮ ਸਵਿਤਾ ਵਾ।
ਕਿਹੜੀ ਜਗ੍ਹਾ ਤੋਂ?
ਈਸ਼ਵਰ ਕਲੋਨੀ।
ਮੈਡਮ, ਕੀ ਮਾਮਲਾ ਕੀ ਆ ਸਾਰਾ ਦੱਸਿਓ ਜੀ।
ਮੈਂ ਜੌਬ ਤੋਂ ਆਈ ਸੀ, ਹੁਣੇ 6:14 ਤੇ ਪਹੁੰਚੀ ਹਾਂ ਘਰ।
ਜੀ। ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਪਿੱਛੇ ਕਦੋਂ ਦੇ ਲੱਗੇ ਹੋਏ ਸੀ।
ਕਿੰਨੇ ਜਾਣੇ ਸੀ ਟੋਟਲ?
ਦੋ ਮੁੰਡੇ ਸੀ, ਮੋਟਰਸਾਈਕਲ ਤੇ ਸੀ, ਹੈਲਮਟ ਪਾਏ ਹੋਏ ਸੀ।
ਮੋਟਰਸਾਈਕਲ ਤੇ ਸੀ? ਠੀਕ ਹੈ।
ਜਿੱਦਾਂ ਹੀ ਮੈਂ ਘਰ ਆਪਣੇ ਤੇ ਐਕਟਿਵਾ ਖੜੀ ਕੀਤੀ ਹੈ ਤੇ ਮੈਨੂੰ ਉਹ ਇੱਕ ਜਣਾ ਉੱਤਰ ਕੇ ਆਇਆ ਤੇ ਮੈਨੂੰ ਕਹਿੰਦਾ, ਆਂਟੀ, ਕਹਿੰਦੇ ਆਹ ਰਸਤਾ ਅੱਗੇ ਜਾਂਦਾ ਵਾ। ਮੈਂ ਕਿਹਾ, ਕਹਿੰਦੇ ਹਾਲੇ ਮੈਂ ਗੱਲ ਕਰਦੀ ਪਈ ਸੀ, ਗੱਲ ਕਰਨ ਦਾ ਜਵਾਬ ਦਿੱਤਾ, ਉਹਨਾਂ ਨੇ ਮੇਰੇ ਚਾਕੂ ਰੱਖਤਾ ਗਲੇ ਵਿੱਚ ਤੇ ਮੈਨੂੰ ਇਦਾਂ ਤਾਂ ਕਰਨ ਲੱਗ ਪਿਆ ਤੇ ਨਾਲ ਦੂਸਰਾ ਹੱਥ ਚੇਨ ਤੇ ਪਾ ਤੇ ਮੈਂ ਕਹਿੰਦਾ ਆਪਣਾ ਗਲਾ ਘੁੱਟਿਆ ਕਿ ਚੇਨ ਨਾ ਖੋਈ ਹੋਵੇ ਤੇ ਉਹਦਾ ਉਹ ਚਾਕੂ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਤਲਬ ਜ਼ਿਆਦਾ ਉਹਨੇ ਹੱਥੋਂ-ਪਾਈ ਕੀਤੀ ਮੇਰੇ ਨਾਲ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਹਾਂ ਉਹਨੂੰ ਕਹਿੰਦੇ ਕਬ ਮਨਾ ਕਰ ਸਕਾਂ, ਪਰ ਨਹੀਂ। ਮੈਂ ਉਹਦੇ ਮਗਰ ਵੀ ਦੌੜੀ ਆ, ਉਹਦੇ ਕਹਿੰਦੇ ਕਾਲਰ ਤੋਂ ਹੱਥ ਵੀ ਫੜਿਆ ਤੇ ਮੈਂ ਡਿੱਗ ਗਈ ਥੱਲੇ।
ਨਹੀਂ, ਉਹਨਾਂ ਕੋਲ ਹਥਿਆਰ ਸੀ, ਚਾਕੂ ਵਗੈਰਾ ਸੀ?
ਹਥਿਆਰ ਸੀ ਚਾਕੂ, ਜਿਹੜਾ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ ਵਾ ਉਹਨੇ।
ਠੀਕ ਹੈ, ਉਹ ਚਾਕੂ ਇੱਥੇ ਛੱਡ ਕੇ ਚਲੇ ਗਏ ਉਹ?
ਹਾਂਜੀ, ਚਾਕੂ ਇੱਥੇ ਡਿੱਗ ਗਿਆ ਉਹਨਾਂ ਦੇ ਹੱਥੋਂ।
ਕੋਈ ਨੰਬਰ ਵਗੈਰਾ ਨੋਟ ਕੀਤਾ ਉਹਨਾਂ ਮੋਟਰਸਾਈਕਲ ਦਾ ਕੋਈ?
ਮੈਂ ਕਿਹਾ 6289 ਆ ਸ਼ਾਇਦ, ਪੱਕਾ ਨਹੀਂ ਆ। ਪਰ
ਬਾਈਕ ਹੈ ਕਿਹੜਾ ਬਾਈਕ ਸੀ, ਕੋਈ ਪਤਾ ਲੱਗਾ? ਸਪਲੈਂਡਰ ਜਾਂ ਕਿਹੜਾ ਮੋਟਰਸਾਈਕਲ?
ਸਪਲੈਂਡਰ ਸੀ ਸ਼ਾਇਦ, ਬਲੈਕ।
ਠੀਕ ਹੈ। ਓਕੇ।